ਸਾਡੇ ਸਮੁੱਚੇ ਗੁਰੂ ਧਾਮਾਂ ਦੇ ਉੱਤੇ ਕਬਜ਼ਾ ਕਰ ਲਿਆ ਆਰਐਸਐਸ ਨੇ। ਮੇਰੇ ਬੱਸ ਤੋਂ ਬਾਹਰ ਆ, ਮੇਰੇ ਕੋਲ ਮਰਨ ਤੋਂ ਬਿਨਾਂ ਕੋਈ ਚਾਰਾ ਨਹੀਂ, ਸਿਵਾਏ ਮਰਨ ਤੋਂ ਕੋਈ ਚਾਰਾ ਨਹੀਂ, ਮੈਂ ਮਰਾਂਗਾ। ਤਿੰਨ ਦਿਨ ਹੋ ਗਏ, ਕਿਸੇ ਨੇ ਵੀ ਮੇਰੇ ਤੱਕ ਅਪਰੋਚ ਨਹੀਂ ਕੀਤੀ। ਮੇਰਾ ਸਮਾਨ ਗੁਰਦੁਆਰੇ ਚੋਂ ਜ਼ਰੂਰ ਸੁੱਟਤਾ, ਆ ਦਰੀ, ਆ ਬਿਸਤਰਾ। ਕੱਲ ਭਾਈ ਦਲਜੀਤ ਸਿੰਘ ਬਿੱਟੂ ਜਿਹੜਾ ਖਾਲਿਸਤਾਨੀ ਕਹਾਉਂਦਾ, ਉਹ ਵੀ ਸੰਤਾਂ ਨੂੰ ਸਰਧਾ ਦੇ ਫੁੱਲ ਭੇਟ ਕਰਕੇ ਆਇਆ। ਉਹ ਸ਼ਰਮ ਕਰੋ, ਆਹ ਬਿਲਡਿੰਗ ਨਹੀਂ ਤੁਹਾਨੂੰ ਦਿਖੀ, ਤੁਸੀਂ ਇਹਦੇ ਬਾਰੇ ਕਿਉਂ ਨਹੀਂ ਬੋਲਦੇ? ਬੇਸ਼ਰਮ ਇਮਾਨ ਸਿੰਘ ਮਾਨ ਕਿਉਂ ਨਹੀਂ ਬੋਲਦਾ?
ਜਿਹੜੀ ਤੁਸੀਂ ਆਹ ਤਸਵੀਰ ਦੇਖ ਰਹੇ ਹੋ ਨਾ ਜੀ, ਇਹ ਦਰਬਾਰ ਸਾਹਿਬ ਨਹੀਂ ਹੈ, ਇਹ ਦਰਬਾਰ ਸਾਹਿਬ ਦੀ ਨਕਲ ਹੈ ਜੋ ਕਿ ਤਿਆਰ ਕੀਤੀ ਗਈ ਹੈ। ਤੇ ਦੋ ਹਜ਼ਾਰ ਨੌਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ ਕਿ ਇਹ ਜਿਹੜਾ ਸਰੋਵਰ ਹੈ ਇਹਨੂੰ ਪੂਰਿਆ ਜਾਵੇ, ਇਹ ਜਿਹੜਾ ਪੁਲ ਤੁਸੀਂ ਦੇਖ ਰਹੇ ਹੋ ਇਸ ਫੋਟੋ ਦੇ ਵਿੱਚ ਇਹਨੂੰ ਢਾਇਆ ਜਾਵੇ। ਅੱਜ ਇੱਕ ਫਰਵਰੀ ਦੋ ਹਜ਼ਾਰ ਪੱਚੀ, ਤਕਰੀਬਨ ਪੰਦਰਾਂ ਸੋਲਾਂ ਸਾਲ ਹੋ ਚੁੱਕੇ ਨੇ ਜੀ, ਲੇਕਿਨ ਇਸ ਹੁਕਮਨਾਮੇ ਤੇ ਅਜੇ ਤੱਕ ਅਮਲ ਨਹੀਂ ਹੋਇਆ।
ਹਾਂਜੀ ਹਾਂਜੀ।
ਔਰ ਅਗਰ ਕੋਈ ਇਹ ਕਹਿੰਦਾ ਕਿ ਇਸ ਹੁਕਮਨਾਮੇ ਤੇ ਅਮਲ ਕੀਤਾ ਜਾਵੇ ਤਾਂ ਉਹਨੂੰ ਗੁਰਦੁਆਰੇ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ ਪਰਸੋਤਮ ਸਿੰਘ ਫੱਗੂਵਾਲਾ ਜੀ ਦੇ ਬਾਰੇ। ਸਾਰੀ ਜਾਣਕਾਰੀ ਹਾਸਲ ਕਰਾਂਗੇ, ਫਤਿਹ ਨਾਲ ਸਾਂਝ ਪਾਉਂਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕੁਝ ਹੋਇਆ ਕੱਲ, ਪਹਿਲੇ ਸਭ ਤੋਂ ਪਹਿਲੇ ਉਹ ਦੱਸੋ, ਫਿਰ ਇਸ ਘਟਨਾ ਬਾਰੇ ਜਾਣਾਂਗੇ ਜੀ।
ਦਾਸ ਪੁਰਸ਼ੋਤਮ ਸਿੰਘ ਫੱਗੂਵਾਲਾ ਜੀ, ਮੈਂ ਦਰਸ਼ਨੀ ਡਿਉਢੀ ਹੈ ਸਾਹਮਣੇ,
ਜੀ
ਦਰਸ਼ਨੀ ਡਿਉਢੀ ਦਾ ਮੇਨ ਰਸਤਾ ਸਾਡੇ ਗੁਰਦੁਆਰਾ ਸਾਹਿਬ ਦਾ, ਲੇਕਿਨ ਇੱਥੋਂ ਦੀ ਸੰਗਤ ਘੱਟ ਜਾਂਦੀ ਹੈ ਤੇ ਉਧਰਲੇ ਰਸਤੇ ਜ਼ਿਆਦਾ ਜਾਂਦੀ ਹੈ।
ਜੀ।
ਇਹ ਖਾਲੀ ਹੈ ਤੇ ਉਸ ਸਥਾਨ ਦੇ ਉੱਤੇ ਮੈਂ ਬਜ਼ੁਰਗ ਹੋਣ ਦੇ ਨਾਤੇ ਮੈਂ ਪ੍ਰਦਰਸ਼ਨ ਕਰਨ ਦੇ ਲਈ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਮੰਨ ਕੇ ਵੀ ਇਸ ਨੂੰ ਸ਼੍ਰੋਮਣੀ ਕਮੇਟੀ ਦਾ ਹੀ ਦਫ਼ਤਰ ਮੰਨ ਲਿਆ ਜਾਵੇ, ਅੰਮ੍ਰਿਤਸਰ ਵਾਲਾ।
ਹੂੰ ਹੂੰ ਜੀ ਹੂੰ ਹੂੰ
ਮੈਂ ਇਸ ਦਫ਼ਤਰ ਦੇ ਵਿੱਚ ਮੈਂ ਧਰਨੇ ਤੇ ਬੈਠਿਆ ਡਿਊਟੀ ਦੇ ਵਿੱਚ, ਉੱਥੇ ਸਾਰਾ ਦਿਨ ਸੁੱਖ ਦਾ ਨਿਕਲਿਆ, ਸਾਰੀ ਰਾਤ ਸੁੱਖ ਦੀ ਨਿਕਲੀ।
ਹੂੰ
ਦੂਸਰਾ ਦਿਨ ਜਦੋਂ ਸਵੇਰੇ ਸ਼ੁਰੂ ਹੋਇਆ ਦਸ ਵਜੇ ਮੈਨੂੰ ਜਿਵੇਂ ਪੁਲਿਸ ਕਿਸੇ ਧਰਨਾਕਾਰੀ ਨੂੰ ਚੁੱਕ ਕੇ ਲੈ ਜਾਂਦੀ ਹੈ, ਇੱਥੋਂ ਦਾ ਮੈਨੇਜਰ ਜਗਜੀਤ ਸਿੰਘ ਤੇ ਉਹਦੇ ਨਾਲ ਅੱਠ ਦਸ ਸਿੰਘ ਹੋਰ, ਮੈਂ ਆਪਣੀ ਪੱਗ ਨੂੰ ਹੱਥ ਪਾਇਆ ਤੇ ਉਹਨਾਂ ਨੇ ਮੈਨੂੰ ਚੁੱਕ ਕੇ ਇਸ ਤਰ੍ਹਾਂ ਸੁੱਟਿਆ ਬਾਹਰ ਸੜਕ ਦੇ ਉੱਤੇ ਲਿਆ ਕੇ, ਜਿਸ ਤਰੀਕੇ ਦੇ ਨਾਲ ਆਪਾਂ ਕਿਸੇ ਕ੍ਰਿਮੀਨਲ ਬੰਦੇ ਨੂੰ ਸੁੱਟਦੇ ਹਾਂ।
ਹੂੰ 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 ਕ੍ਰਿਮੀਨਲ ਨੂੰ ਲੈ ਕੇ ਜਾਂਦੇ। ਠੀਕ ਹੈ।
ਮੈਨੂੰ ਬੜਾ ਦੁੱਖ ਲੱਗਿਆ ਵੀ ਮੈਂ ਤਾਂ ਇੱਕ ਗੱਲ ਦੇ ਲਈ ਕੌਮ ਨੂੰ ਜਗਾਉਣ ਦੇ ਲਈ ਤੇ ਸ਼੍ਰੋਮਣੀ ਕਮੇਟੀ ਨੂੰ ਜਗਾਉਣ ਦੇ ਲਈ ਬੈਠਾ ਸੀ।
ਹੂੰ
ਉਹ ਬੇਨਤੀ ਸੀਗੀ ਮੇਰੀ ਵੀ ਤੁਹਾਡੀ ਜ਼ਮੀਨ ਹੈ ਮਸਤੂਆਣਾ ਸਾਹਿਬ ਚਾਰ ਸੌ ਏਕੜ।
ਹੂੰ ਇਹ ਜਿਹੜਾ ਫੋਟੋ ਹੈ ਜੀ, ਮੈਂ ਹੁਣ ਇੱਥੇ ਗੱਲ ਕਰਦਾ ਜੀ, ਇੱਥੇ ਆਉਣਾ ਜੀ, ਕਿ ਇਹ ਦੇਖਣ ਦੇ ਵਿੱਚ ਦਰਬਾਰ ਸਾਹਿਬ ਲੱਗਦਾ ਜੀ।
ਇਸ ਨੂੰ ਮੈਂ ਦੋ ਹਜ਼ਾਰ ਅੱਠ ਦੇ ਵਿੱਚ ਗਿਆਨੀ ਗੁਰਬਚਨ ਸਿੰਘ ਜੀ ਪਾਸ ਗਿਆ ਸ਼ਿਕਾਇਤ ਲੈ ਕੇ ਵੀ ਮਸਤੂਆਣਾ ਸਾਹਿਬ ਵਿਖੇ ਦਰਬਾਰ ਸਾਹਿਬ ਦੀ ਨਕਲ ਬਣ ਰਹੀ ਹੈ।
ਅੱਛਾ ਜੀ।
ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਹਦਾਇਤ ਕੀਤੀ ਵੀ ਇਹਦੇ ਬਾਰੇ ਪੜਤਾਲ ਕਰੋ।
ਹੂੰ ਠੀਕ ਹੈ ਜੀ।
ਸ਼੍ਰੋਮਣੀ ਕਮੇਟੀ ਦੇ ਮਾਣਯੋਗ ਮੈਂਬਰਾਂ ਨੇ ਪੜਤਾਲ ਕੀਤੀ।
ਜੀ।
ਪੜਤਾਲ ਦੇ ਵਿੱਚ ਬੁੱਧੀਜੀਵੀਆਂ ਤੋਂ ਗਿਆਨੀ ਗੁਰਬਚਨ ਸਿੰਘ ਨੇ ਪੜਤਾਲ ਕਰਵਾਈ।
ਅੱਛਾ ਜੀ।
ਉਸ ਪੜਤਾਲ ਦੇ ਵਿੱਚ ਗਿਆਨੀ ਗੁਰਬਚਨ ਸਿੰਘ ਨੂੰ ਸ਼੍ਰੋਮਣੀ ਕਮੇਟੀ ਨੇ ਲਿਖ ਕੇ ਦਿੱਤਾ ਵੀ ਹੂਬਹੂ ਦਰਬਾਰ ਸਾਹਿਬ ਦੀ ਨਕਲ ਹੈ।
ਹਾਂ। ਨਕਲ। ਹੂੰ।
ਉਸ ਤੋਂ ਉਪਰੰਤ ਗਿਆਨੀ ਗੁਰਬਚਨ ਸਿੰਘ ਜੀ ਨੇ ਪੰਜ ਸਿੰਘਾਂ ਦੀ ਅਗਵਾਈ ਦੇ ਵਿੱਚ ਇਹ ਹੁਕਮਨਾਮਾ ਜਾਰੀ ਕੀਤਾ ਵੀਹ ਛੇ ਦੋ ਹਜ਼ਾਰ ਨੌ ਨੂੰ।
ਹਾਂ। ਹੂੰ।
ਉਸ ਤੋਂ ਬਾਅਦ ਗਿਆਨੀ ਗੁਰਬਚਨ ਸਿੰਘ ਜੀ ਅਹੁਦੇ ਤੋਂ ਚਲੇ ਗਏ।
ਠੀਕ ਹੈ ਜੀ।
ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਆ ਗਏ।
ਹੂੰ।
ਦਾਸ ਫਿਰ ਪੇਸ਼ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੇ ਗਿਆਨੀ ਹਰ ਹਰਪ੍ਰੀਤ ਸਿੰਘ ਜੀ ਪਾਸ।
ਹੂੰ। ਅੱਛਾ ਜੀ। ਇਹ ਇਹ ਫੋਟੋ ਕਦੋਂ ਦੀ ਹੈ ਜੀ?
ਇਹ ਫੋਟੋ ਤਾਂ ਵੀਹ ਦੀ ਹੈ ਜੀ, ਉਸ ਤੋਂ ਬਹੁਤ ਚਿਰ ਬਾਅਦ ਦੀ ਹੈ, ਦੋ ਹਜ਼ਾਰ ਵੀਹ ਤੋਂ।
ਦੋ ਹਜ਼ਾਰ ਵੀਹ ਦੀ।
ਦੋਨਾਂ ਤਖਤਾਂ ਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਅਕਾਲ ਤਖਤ ਸਾਹਿਬ ਤੇ ਦਮਦਮਾ ਸਾਹਿਬ ਦਾ। ਇਹ ਫੋਟੋ ਦਮਦਮਾ ਸਾਹਿਬ ਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਿਆ ਦਰਬਾਰ ਸਾਹਿਬ, ਮੈਂ ਜਾ ਕੇ ਮੰਗ ਪੱਤਰ ਦਿੱਤਾ ਵੀ ਢੀਂਡਸਾ ਸਾਹਿਬ ਨੂੰ ਤਲਬ ਕਰੋ ਵੀ ਦਰਬਾਰ ਸਾਹਿਬ ਦੀ ਨਕਲ ਬਣਾ ਰਹੇ ਨੇ, ਉਹਨਾਂ ਦਾ ਕਬਜ਼ਾ ਜਾਇਦਾਦ ਸ਼੍ਰੋਮਣੀ ਕਮੇਟੀ ਦੀ ਹੈ।
ਹੂੰ। ਠੀਕ ਹੈ ਜੀ। ਨਹੀਂ, ਕੌਣ ਢੀਂਡਸਾ ਸਾਹਿਬ ਜੀ?
ਵੀ ਢੀਂਡਸਾ ਸਾਹਿਬ, ਸਰਦਾਰ ਸੁਖਦੇਵ ਸਿੰਘ ਢੀਂਡਸਾ, ਜੋ ਕਿ ਅਕਾਲੀ ਦਲ ਬਾਦਲ ਦੇ ਸਕੱਤਰ ਜਨਰਲ ਸੀਗੇ ਉਸ ਸਮੇਂ।
ਸੁਖਦੇਵ ਸਿੰਘ ਢੀਂਡਸਾ। ਠੀਕ, ਉਸ ਸਮੇਂ। ਠੀਕ ਹੈ ਜੀ।
ਉਸ ਤੋਂ ਬਾਅਦ ਬਾਅਦ ਚ ਇਹਨਾਂ ਨੇ ਵੱਖਰੀ ਪਾਰਟੀ ਬਣਾ ਲਈ, ਉਹ ਇੱਕ ਵੱਖਰੀ ਗੱਲ ਹੈ।
ਠੀਕ ਹੈ ਜੀ।
ਲੇਕਿਨ ਇਹ ਮੈਂ ਜਾ ਕੇ ਮੰਗ ਪੱਤਰ ਜਿਹੜਾ ਇਹ ਦੇ ਰਿਹਾ, ਇਹ ਮੰਗ ਪੱਤਰ ਦਾ ਵੀ ਮੇਰਾ ਕਾਰਨ ਸੀ ਵੀ ਇੱਕ ਜ਼ਮੀਨ, ਇਹ ਦੋ ਸੌ ਚਾਰ ਸੌ ਏਕੜ ਜ਼ਮੀਨ ਦੇ ਵਿੱਚੋਂ ਪੱਚੀ ਏਕੜ ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜਾਬ ਸਰਕਾਰ ਨੂੰ ਦਾਨ ਕਰ ਦਿੱਤੀ ਕਿ ਜਾਲੀ ਬੰਦਿਆਂ ਨੇ।
ਹੂੰ। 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 ਅੱਛਾ।
ਮੈਂ ਗੁਰਦੁਆਰਾ ਨਾਨਕਿਆਣਾ ਸਾਹਿਬ ਭੁੱਖ ਹੜਤਾਲ ਤੇ ਬਹਿ ਕੇ ਮੈਨੇਜਰ ਦੇ ਤਾਂ ਧਾਮੀ ਜੀ ਨੇ ਮੇਰੀ ਗੱਲ ਸੁਣੀ ਤੇ ਉਹਦੀ ਪੜਤਾਲ ਕੀਤੀ ਤੇ ਮੈਂ ਦਸ ਦਿਨ ਭੁੱਖ ਹੜਤਾਲ ਤੇ ਬੈਠਿਆ।
ਹੂੰ।
ਤੇ ਜਿਹੜੀ ਚੱਲ ਰਹੀ ਸਟੇ ਸੀ ਢੀਂਡਸਾ ਸਾਹਿਬ ਵਾਲੀ, ਉਹਦੇ ਵਿੱਚ ਭਗਵੰਤ ਮਾਨ ਨੂੰ ਜਿਹੜੀ ਜਾਲੀ ਰਜਿਸਟਰੀ ਕਰਾਈ ਸੀ, ਭਗਵੰਤ ਮਾਨ ਸਰਕਾਰ ਨੂੰ ਕਰਾਈ ਸੀ, ਉਹ ਤੇ ਸਟੇ ਹੋਈ ਹਾਈ ਕੋਰਟ ਤੋਂ ਵੀ ਇਹ ਜਾਇਦਾਦ ਸ਼੍ਰੋਮਣੀ ਕਮੇਟੀ ਦੀ ਹੈ।
ਨਹੀਂ, ਮੈਂ ਇਸ ਚੀਜ਼ ਨੂੰ ਸਮਝਣਾ ਚਾਹੁੰਦਾ ਜੀ, ਜਿਹੜੇ ਸੁਖਦੇਵ ਸਿੰਘ ਢੀਂਡਸਾ ਜੀ ਨੇ, ਉਹਨਾਂ ਦਾ ਇਹਦੇ ਵਿੱਚ ਕੀ ਰੋਲ ਹੈ ਜੀ?
ਢੀਂਡਸਾ ਸਾਹਿਬ ਨਜਾਇਜ਼ ਕਬਜ਼ ਕਰਨੇ, ਨਜਾਇਜ਼ ਟਰਸਟ ਆ ਉਹਨਾਂ ਦਾ।
ਕਿੱਥੇ ਕਬਜ਼ਾ ਉਹਨਾਂ ਦਾ?
ਮਸਤੂਆਣਾ ਸਾਹਿਬ ਤੇ ਨਜਾਇਜ਼ ਕਬਜ਼ਾ, ਅਕਾਲ ਸੰਤ ਆਤਰ ਸਿੰਘ ਟਰਸਟ ਦੇ ਉੱਤੇ ਦੇ ਨਾਂ ਦੇ ਟਰਸਟ ਦੇ ਉੱਤੇ ਉਹਨਾਂ ਦਾ ਜਾਲੀ ਤੇ ਨਜਾਇਜ਼ ਕਬਜ਼ਾ।
ਇਸ ਚੀਜ਼ ਦਾ ਆਪ ਜੀ ਕੋਈ ਪ੍ਰਮਾਣ ਦੇ ਸਕਦੇ ਹੋ ਜੀ?
ਪ੍ਰਮਾਣ ਇਹਦੇ ਬਹੁਤ ਲੰਮੇ ਚੌੜੇ ਨੇ, ਦੂਜੀ ਜਿਹਦੇ ਤੁਹਾਡੇ ਨਾਲ ਮੌਕਾ ਮਿਲਿਆ ਗੱਲ ਕਰਨ ਦਾ ਉਦੋਂ ਜ਼ਰੂਰ ਦੇ ਦਿਆਂਗੇ, ਕਿਉਂਕਿ ਜਿੰਨੇ ਉਹਦੇ 'ਚ ਭਰਤੀ ਕੀਤੇ ਹੋਏ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ, ਉਹ ਸਾਰੇ ਦੇ ਸਾਰੇ ਉਹਦੇ ਆਪਦੇ ਪਰਿਵਾਰਿਕ ਰਿਸ਼ਤੇਦਾਰ ਮੈਂਬਰ ਨੇ।
ਜੀ। ਠੀਕ ਹੈ। ਹੂੰ। ਠੀਕ ਹੈ।
ਕਿਸੇ ਵੀ ਟਰਸਟ ਦੇ ਵਿੱਚ ਆਪਦੇ ਰਿਸ਼ਤੇਦਾਰ ਤੇ ਪਰਿਵਾਰਕ ਮੈਂਬਰ ਨਹੀਂ ਹੋ ਸਕਦੇ, ਨਹੀਂ ਹੋ ਸਕਦੇ।
ਨਹੀਂ ਹੋ ਸਕਦੇ। ਅੱਛਾ, ਠੀਕ ਹੈ ਜੀ।
ਇਹ ਇਸ ਤੋਂ ਉਪਰੰਤ ਜਿਹੜੀ ਇਹ ਘਟਨਾ ਤੇ ਆ ਗਈ ਗੱਲ, ਦਸ ਇੱਥੇ ਬੈਠਿਆ, ਲੇਕਿਨ ਹੁਣ ਦੀ ਜਿਹੜੀ ਸਟੇਜ ਹੈ, ਮੈਂ ਬੈਨਰ ਲਾਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਕੋਈ ਵੀ ਗੱਲ ਸੁਣਨ ਦੇ ਲਈ ਤਿਆਰ ਨਹੀਂ ਹੈਗੀ।
ਹੂੰ। ਹੂੰ। ਜੀ। ਜੀ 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 ਇਹ ਕੀ ਹੈ ਜੀ ਹਾਈ ਕੋਰਟ ਦਾ ਜਿਹੜਾ ਇਹ ਕੀ ਚੀਜ਼ ਹੈ?
ਇਹ ਹਾਈ ਕੋਰਟ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਸਸ ਸੰਤ ਰਤਨ ਸਿੰਘ ਟਰਸਟ, ਜਿਹੜਾ ਜਾਲੀ ਟਰਸਟ ਹੈ ਢੀਂਡਸਾ ਸਾਹਿਬ ਦਾ, ਉਹ ਮੁਕੱਦਮਾ ਚੱਲਦਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਿਆ।
ਹੂੰ ਹੂੰ ਅੱਛਾ, ਹਾਈ ਕੋਰਟ ਦੇ ਵਿੱਚ ਇਹ ਮੁਕੱਦਮਾ ਕਿਹਦੇ ਵੱਲੋਂ ਕੀਤਾ ਗਿਆ ਜੀ?
ਇਹ ਮੁਕੱਦਮਾ ਢੀਂਡਸਾ ਸਾਹਿਬ ਨੇ ਸਟੇ ਲਈ ਹੋਈ ਹੈ। ਫਰੈਂਡਲੀ ਮੈਚ ਖੇਡ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਢੀਂਡਸਾ ਸਾਹਿਬ।
ਅੱਛਾ।
ਇਹ ਜ਼ਮੀਨ ਤੇ ਨਜਾਇਜ਼ ਕਬਜ਼ਾ ਧਾਮੀ ਜੀ ਦੀ ਬਕਾਇਦਾ ਤੌਰ ਤੇ ਮੈਂ ਠੋਕ ਵਜਾ ਕੇ ਕਹਿਣਾ ਵੀ ਧਾਮੀ ਜੀ ਦੇ ਆਸ਼ੀਰਵਾਦ, ਧਾਮੀ ਜੀ ਦੀ ਮਿਲੀ ਭੁਗਤ ਜਾਂ ਉਹਨਾਂ ਦਾ ਕਹਿ ਲਈਏ ਸਿਆਸੀ ਗੰਢ ਤੁੱਪ।
ਹੂੰ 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 ਨਹੀਂ, ਇਹ ਜਿਹੜਾ ਮੁਕੱਦਮਾ ਹੈ ਇਹ ਕਿਹਦੇ ਵੱਲੋਂ ਕੀਤਾ ਗਿਆ?
ਮੁਕੱਦਮਾ ਸ਼੍ਰੋਮਣੀ ਕਮੇਟੀ ਜਿੱਤੀ ਹੋਈ ਹੈ, ਜਿੱਤੀ ਹੋਈ ਹੈ।
ਮੁਕੱਦਮਾ ਸ਼੍ਰੋਮਣੀ ਕਮੇਟੀ ਜਿੱਤੀ ਹੋਈ ਹੈ, ਠੀਕ ਹੈ।
ਹਾਈ ਕੋਰਟ ਦੇ ਵਿੱਚ ਜਾ ਕੇ ਜਦੋਂ ਇਸ ਗੱਲ ਦੀ ਢੀਂਡਸਾ ਸਾਹਿਬ ਨੇ ਸਟੇ ਲਈ, ਜਿਹੜਾ ਕਿ ਉਹਨਾਂ ਦਾ ਕਾਨੂੰਨੀ ਹੱਕ ਹੀ ਨਹੀਂ ਬਣਦਾ, ਕਾਨੂੰਨੀ ਹੱਕ ਹੀ ਨਹੀਂ ਬਣਦਾ, ਲੇਕਿਨ ਉਹਨਾਂ ਨੂੰ ਅਪਰੋਚ ਹੈ,
ਅੱਛਾ, ਉਹਨਾਂ ਨੇ ਸਟੇ ਲਿੱਤੀ ਹੋਈ ਹੈ, ਠੀਕ ਹੈ। ਨਹੀਂ, ਫਿਰ ਸਟੇ ਦੇ ਖਿਲਾਫ ਸ਼੍ਰੋਮਣੀ ਕਮੇਟੀ ਨੇ ਕੋਈ ਐਕਸ਼ਨ ਲਿੱਤਾ?
ਲੜ ਰਹੀ ਹੈ, ਚਾਲੀ ਸਾਲ ਤੋਂ ਲੜ ਰਹੀ ਹੈ, ਚਾਲੀ ਸਾਲ ਤੋਂ ਲੜ ਰਹੀ ਹੈ।
ਲੜ ਰਹੀ ਹੈ ਚਾਲੀ ਸਾਲ ਤੋਂ,
ਅਫਸੋਸ ਵੀ ਚਾਲੀ ਸਾਲ ਤੋਂ ਲੜ ਰਹੀ ਹੈ, ਚਾਲੀ ਸਾਲ ਤੋਂ ਲੜ ਰਹੀ ਹੈ। ਦਾਸ ਪੁਰਸ਼ੋਤਮ ਸਿੰਘ ਫੱਗੂ ਵਾਲਾ ਵੀ ਵੀਹ ਸਾਲ ਸੋਲਾਂ ਸਾਲ ਤੋਂ ਲੜ ਰਿਹਾ ਹੈ ਵੀ ਦਰਬਾਰ ਸਾਹਿਬ ਦੀ ਨਕਲ ਅਕਾਲ ਤਖਤ ਤੇ ਜਾ ਕੇ ਬੇਨਤੀਆਂ ਕਰਨੀਆਂ।
ਠੀਕ ਹੈ ਜੀ।
ਆ ਬੈਠਾ ਇੱਕ ਨਲਾਇਕ ਜਥੇਦਾਰ ਸਾਡਾ, ਜਿਹੜਾ ਪਰਸੋਂ ਮਸਤੂਆਣੇ ਆ ਕੇ ਗਿਆ,
ਹੂੰ ਇਹ ਮਸਤੂਆਣਾ ਸਾਹਿਬ ਆ ਕੇ ਗਏ ਨੇ,
ਮਸਤੂਆਣੇ ਪਰਸੋਂ ਜੋੜ ਮੇਲੇ ਤੇ ਆ ਕੇ ਸ਼ਰਧਾ ਦੇ ਫੁੱਲ ਭੇਟ ਕਰਕੇ ਗਿਆ, ਨਾਗਪੁਰ ਤੋਂ ਚੱਲਿਆ ਹੋਇਆ ਜਥੇਦਾਰ ਸਾਡਾ।
ਫਿਰ ਇਹਦਾ ਮਤਲਬ ਤਾਂ ਇਹ ਉਹਨਾਂ ਨੂੰ ਜਗ੍ਹਾ ਨੂੰ ਸਹੀ ਸਹੀ ਮੰਨ ਰਹੇ ਨੇ।
ਇਸੇ ਕਰਕੇ ਢੀਂਡਸਾ ਸਾਹਿਬ ਨੂੰ ਤਲਬ ਨਹੀਂ ਕੀਤਾ, ਇਸੇ ਕਰਕੇ ਢੀਂਡਸਾ ਸਾਹਿਬ ਨੂੰ ਤਲਬ ਨਹੀਂ ਕੀਤਾ ਗਿਆ।
ਅੱਛਾ।
ਮੈਨੂੰ ਰੋਲਿਆ ਗਿਆ, ਮੇਰੀ ਗੱਲ ਨੂੰ ਰੋਲਿਆ ਗਿਆ, ਢੀਂਡਸਾ ਸਾਹਿਬ ਨੂੰ ਤਲਬ ਨਹੀਂ ਕੀਤਾ ਗਿਆ। ਸਾਡੇ ਸਮੁੱਚੇ ਗੁਰੂ ਧਾਮਾਂ ਦੇ ਉੱਤੇ ਕਬਜ਼ਾ ਕਰ ਲਿਆ ਆਰਐਸਐਸ ਨੇ। ਮਾਫ ਕਰਨਾ, ਮੈਂ ਮੇਰੇ ਵੱਸ ਤੋਂ ਬਾਹਰ ਆ, ਮੇਰੇ ਕੋਲ ਮਰਨ ਤੋਂ ਬਿਨਾਂ ਕੋਈ ਸਹਾਰਾ ਨਹੀਂ, ਸਿਵਾਏ ਮਰਨ ਤੋਂ ਕੋਈ ਸਹਾਰਾ ਨਹੀਂ। ਮੈਂ ਮਰਾਂਗਾ ਇਸ ਗੱਲ ਤੇ, ਮੈਂ ਸਰੀਰ ਤਿਆਗਾਂਗਾ, ਛੱਡਾਂਗਾ ਸਰੀਰ, ਨਹੀਂ ਛੱਡ ਦੇਣੀ ਆ ਮੈਂ। ਮੈਂ ਤਿੰਨ ਦਿਨ ਹੋ ਗਏ ਕਿਸੇ ਨੇ ਵੀ ਮੇਰੇ ਤੱਕ ਅਪਰੋਚ ਨਹੀਂ ਕੀਤੀ। ਮੇਰਾ ਸਮਾਨ ਗੁਰਦੁਆਰੇ ਚੋਂ ਜ਼ਰੂਰ ਸੁੱਟਤਾ, ਆ ਦਰੀ, ਆ ਬਿਸਤਰਾ, ਆ ਬੈਨਰ ਪਾੜ ਦਿੱਤੇ, ਅੱਜ ਨਵੇਂ ਬਣਵਾਏ ਨੇ, ਲੇਕਿਨ ਮੈਨੂੰ ਕਿਸੇ ਨੇ ਨਹੀਂ ਸੁਣਿਆ। ਨਕਲ ਜਾਇਦਾਦ ਤੇ ਬਣ ਰਹੀ ਹੈ ਸ਼੍ਰੋਮਣੀ ਕਮੇਟੀ ਦੀ, ਤੇ ਮਾਲਕ ਬਣਨਾ ਸ਼੍ਰੋਮਣੀ ਕਮੇਟੀ ਨੇ, ਮੈਨੇਜਰ ਲੱਗਣੇ ਨੇ ਸ਼੍ਰੋਮਣੀ ਕਮੇਟੀ ਦੇ।
ਹੂੰ ਹੂੰ
ਨਾ ਮੈਂ ਉੱਥੇ ਮਹੰਤ ਬਣਨਾ, ਨਾ ਮੈਂ ਉੱਥੇ ਮੈਨੇਜਰ ਬਣਨਾ, ਨਾ ਮੇਰਾ ਉੱਥੇ ਕੋਈ ਰੋਲ ਹੈ, ਮੈਨੂੰ ਉੱਥੋਂ ਕੋਈ ਬੈਨੀਫਿਟ ਨਹੀਂ।
ਹੂੰ ਜੀ ਹੂੰ ਇੱਕ ਜਿਹੜਾ ਇਹ ਆਪ ਜੀ ਨੇ ਲਿਖਿਆ ਜੀ, ਸ਼੍ਰੋਮਣੀ ਗੁਰਦੁਆਰਾ ਕਮੇਟੀ ਵਾਈਟ ਪੇਪਰ ਇਕੱਠਾ ਚਿੱਠਾ ਜਾਰੀ ਕਰੇ, ਇਹ ਕੀ ਹੈ? ਥੋੜਾ ਇਹ ਦੱਸੋ ਜੀ।
ਕੱਚੇ ਚਿੱਠੇ ਦਾ ਮਤਲਬ ਇਹੀ ਹੁੰਦਾ ਜੀ ਇੱਕ ਵੀ ਇਹਦਾ ਪਿਛੋਕੜ ਦੱਸੇ ਵੀ ਸਾਡੀ ਮਿਲੀ ਭੁਗਤ ਕਿੱਥੇ ਆ, ਕਰਤੂਤ ਕਿੱਥੇ ਹੈ, ਸ਼੍ਰੋਮਣੀ ਕਮੇਟੀ ਦੀ ਕੀ ਕਰਤੂਤ ਹੈ, ਕਾਗਜ਼ਾਂ 'ਚ ਰਿਕਾਰਡ ਕੀ ਕਹਿੰਦਾ ਹੈ।
ਅੱਛਾ।
ਕਾਗਜ਼ਾਂ ਦਾ, ਮਾਲ ਮਹਿਕਮੇ ਦਾ, ਪਟਵਾਰੀਆਂ ਦਾ ਰਿਕਾਰਡ ਇਹ ਕੀ ਕਹਿੰਦਾ ਹੈ, ਇਹਦੇ ਬਾਰੇ ਦੱਸਿਆ ਜਾਵੇ। ਕੱਚੇ ਚਿੱਠੇ ਦਾ ਮਤਲਬ ਇਹ ਹੁੰਦਾ, ਵਾਈਟ ਪੇਪਰ ਇਹ ਅੰਗਰੇਜ਼ੀ ਦਾ ਲਫ਼ਜ਼ ਹੈ, ਪੂਰੀ ਜਾਣਕਾਰੀ ਹੋਵੇ, ਦੇਵੇ ਸ਼੍ਰੋਮਣੀ ਕਮੇਟੀ।
ਜਿਹਦੇ ਵਿੱਚ ਪੂਰਾ ਜਾਣਕਾਰੀ ਹੋਵੇਗੀ।
ਮੈਂ ਇਹ ਮੰਗ ਲਈ ਹੋਵੇ ਬੈਠਾ, ਮੇਰੇ ਬੈਠ ਕਾਨੂੰਨੀ ਹੱਕ ਹੈ, ਮੇਰਾ ਰਾਈਟ ਹੈ, ਫੰਡਾਮੈਂਟਲ ਰਾਈਟ ਨੇ।
ਹੂੰ
ਮੈਂ ਐਫ ਏ ਆ ਪਝੱਤਰ ਛਿਹੱਤਰ ਦੀ, ਮੈਂ ਉਦੋਂ ਤੋਂ ਐਜੀਟੇਸ਼ਨਾਂ ਦੇ ਵਿੱਚ ਲੱਗਿਆ, ਲੇਕਿਨ ਅੱਜ ਮੇਰੇ ਗੁਰੂ ਦੀ ਦਾੜੀ ਨੂੰ ਹੱਥ ਪਿਆ।
ਹੂੰ ਹੂੰ
ਸਭ ਤੋਂ ਵੱਡਾ ਚੈਲੰਜ ਹੈ ਦਰਬਾਰ ਸਾਹਿਬ ਇੱਕੋ ਹੀ ਹੈ, ਇਹ ਚੈਲੰਜ ਹੈ ਸਿੱਖ ਪੰਥ ਨੂੰ। ਦਰਬਾਰ ਸਾਹਿਬ ਦੀ ਨਕਲ ਕੌਣ ਪ੍ਰਵਾਨ ਕਰ ਕੌਣ ਪ੍ਰਵਾਨ ਕਰ ਲੂ?
ਕੋਈ ਨਹੀਂ ਬਣਾ ਸਕਦਾ। ਹੂੰ
ਬੇਸ਼ਰਮਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬੇਸ਼ਰਮਾ ਸ਼੍ਰੋਮਣੀ ਅਕਾਲੀ ਦਲ, ਉਹਦੇ ਜਨਰਲ ਸਕੱਤਰ ਨੇ, ਉਹਦੀ ਪੀੜ੍ਹੀ ਥੱਲੇ ਚੱਲਦੇ ਨੇ ਜਨਰਲ ਸਕੱਤਰ ਢੀਂਡਸਾ ਜੀ, ਅੱਜ ਬੈੱਡ ਤੇ ਪਏ ਨੇ, ਵੱਖਰੀ ਗੱਲ ਹੈ। ਤਲਬ ਕਿਉਂ ਨਹੀਂ ਕੀਤਾ ਇਸ ਗਿਆਨੀ ਨੇ? ਕੱਲ ਗਿਆਨੀ ਜੀ ਤੇ ਸੁਖਦੇਵ ਸਿੰਘ ਢੀਂਡਸਾ ਦਾ ਬੇਟਾ ਪਰਮਿੰਦਰ ਇਹਨੂੰ ਮੰਗ ਉਹ ਦੇ ਰਿਹਾ, ਸਨਮਾਨ ਦੇ ਰਿਹਾ।
ਸਨਮਾਨਿਤ ਕਰ।
ਉਹ ਅਫਸੋਸ, ਮਰ ਜਾਓ ਡੁੱਬ ਕੇ ਦੋਨੇ ਹੀ, ਸ਼ਰਮ ਨਾਲ ਮਰ ਜਾਓ ਤੁਸੀਂ ਦੋਨੇ ਹੀ। ਤੁਸੀਂ ਕੌਣ? ਕਿਹੜਾ ਫੂਲਾ ਸਿੰਘ ਹੈ ਤੂੰ? ਹਰਪ੍ਰੀਤ ਸਿੰਘ ਜੀ, ਕਿਹੜਾ ਫੂਲਾ ਸਿੰਘ ਹੈ ਤੂੰ? ਫੂਲਾ ਸਿੰਘ ਦੇ ਤਾਂ ਤੂੰ ਰੋਣਾ ਦੇ ਕੇ ਜੇ ਕੋਈ ਸਿੰਘ ਤੇ ਤੋਂ ਸਵਾਲ ਪੁੱਛਦਾ ਧਾਹਾਂ ਮਾਰਦਾ।
ਹੂੰ
ਮੇਰੀ ਇੱਜ਼ਤ, ਮੇਰੀ ਆਬਰੂ, ਉਹ ਸਾਰੀ ਕੌਮ ਦੀ ਆਬਰੂ ਰੋਲਤੀ ਗਿਆਨੀ ਹਰਪ੍ਰੀਤ ਸਿੰਘ ਆ ਢੀਂਡਸੇ ਤੋਂ ਜਿੱਥਾ ਜਿਹੜਾ ਨਜਾਇਜ਼ ਕਬਜ਼ਾ ਕਰੀ ਬੈਠਾ, ਦਰਬਾਰ ਸਾਹਿਬ ਦੀ ਨਕਲ ਬਣਾ ਰਿਹਾ, ਉਹ ਤੋਂ ਲੈ ਕੇ ਤਾਂ ਫੂਲਾ ਸਿੰਘ ਬਣੇਗਾ ਤੂੰ।
ਹੂੰ
ਤੂੰ ਤਾਂ ਫੂਲਾ ਸਿੰਘ ਦੇ ਪੈਰ ਦੀ ਜੁੱਤੀ ਵਰਗਾ ਵੀ ਨਹੀਂ ਹੈਗਾ, ਤੇਰੇ ਸਿਰ ਦੇ ਵਿੱਚ ਤਾਂ ਜੁੱਤੀਆਂ ਵੱਜਣੀਆਂ ਨੇ ਹਰਪ੍ਰੀਤ। ਅਕਾਲੀ ਫੂਲਾ ਸਿੰਘ ਜਿਵੇਂ ਕਿਸੇ ਟਾਈਮ ਕੇਸ ਤਾਂ ਨਹੀਂ ਕੱਟਣ ਦਿੱਤੇ ਸੀ, ਖੋਪੜ ਲਹਾ ਲਿਆ ਸੀ ਸਿੰਘ ਨੇ, ਜੁੱਤੀਆਂ ਮਾਰਨੀਆਂ ਪਈਆਂ ਸੀ ਸਿਰ ਦੇ ਵਿੱਚ ਤਾਂ ਉਹਦੇ ਪਿਸ਼ਾਬ ਦਾ ਬੰਨ ਖੁੱਲਦਾ ਸੀ, ਤੇ ਤੇਰੇ ਸਿਰ ਦੇ ਵਿੱਚ ਤਾਂ ਅਕਾਲੀ ਫੂਲਾ ਸਿੰਘ ਦੀ ਅਸੀਂ ਜੁੱਤੀ ਲੱਭ ਕੇ ਲਿਆਵਾਂਗੇ, ਤੇਰੇ ਸਿਰ ਦੇ ਵਿੱਚ ਮਾਰਾਂਗੇ ਕਿਤੇ ਨਾ ਕਿਸੇ ਮੋੜ ਦੇ ਉੱਤੇ।
ਹੂੰ ਮੈਂ ਇੱਕ ਜਾਣਕਾਰੀ ਲੈਣਾ ਚਾਹੁੰਦਾ ਆਪ ਜੀ ਤੋਂ ਜੀ, ਜਿਹੜੀ ਜਾਣਕਾਰੀ ਆਪ ਜੀ ਦੇ ਰਹੇ ਹੋ, ਕੀ ਇਹ ਸਿੱਖ ਜਥੇਬੰਦੀਆਂ ਕੋਲ, ਸੰਸਥਾਵਾਂ ਕੋਲ ਨਹੀਂ ਹੈ? ਕਿਉਂਕਿ ਮੈਂ ਜਿੰਨਾ ਕੁ ਦੇਖ ਰਿਹਾ ਕਿ ਆਪ ਜੀ ਹੀ ਇਸ ਮੈਟਰ ਦੇ ਉੱਤੇ ਬੋਲ ਰਹੇ ਹੋ, ਹੋਰ ਕਿਸੇ ਦਾ ਕੋਈ ਵੀ ਸਟੇਟਮੈਂਟ ਇਹਦੇ ਉੱਤੇ ਨਹੀਂ ਆ ਰਿਹਾ। ਕਿੰਨੇ ਹੀ ਪ੍ਰਚਾਰਕ, ਸਿੱਖ ਜਥੇਬੰਦੀਆਂ, ਸੁਸਾਇਟੀਆਂ, ਪਰ ਕਿਸੇ ਦਾ ਕੋਈ ਸਟੇਟਮੈਂਟ ਨਹੀਂ।
ਅਫਸੋਸ ਹੈ, ਅਫਸੋਸ ਹੈ ਮੈਨੂੰ ਵੀ ਜਾਂ ਤਾਂ ਉਹ ਸਿੱਖ ਨਹੀਂ, ਮੈਂ ਤਾਂ ਇੱਕ ਸਧਾਰਨ ਸਿੱਖ ਹਾਂ, ਉਹ ਆਗੂ ਤਾਂ ਕੀ ਹੋ ਸਕਦੇ ਨੇ ਜਦੋਂ ਸਿੱਖ ਹੀ ਨਹੀਂ ਹੈ।
ਹੂੰ
ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਨਕਲ ਪ੍ਰਵਾਨ ਕਰ ਲਈ, ਉਹ ਸਿੱਖ ਕਿਵੇਂ ਨੇ?
ਹਾਂ, ਉੱਥੇ ਜਾਂਦੇ, ਕਥਾ ਕਰਦੇ ਨੇ, ਕੀਰਤਨ ਕਰਦੇ ਨੇ।
ਉੱਥੇ ਜਾਂਦੇ ਨੇ ਕਥਾ ਕਰਨ ਵਾਲੇ ਇੱਕ ਪਾਸੇ, ਸਰਦਾਰ ਸਿਮਰਨਜੀਤ ਸਿੰਘ ਮਾਨ ਜਾਂਦਾ।
ਅੱਛਾ,
ਅਫਸੋਸ ਅਫਸੋਸ, ਸਿਮਰਨਜੀਤ ਮਾਨ ਦਾ ਬੇਟਾ ਕੱਲ ਉੱਥੇ ਜਾ ਕੇ ਆਇਆ, ਲੇਕਿਨ ਇਸ ਨਕਲ ਤੇ ਕਿਉਂ ਨਹੀਂ ਬੋਲਦਾ ਬੇਸ਼ਰਮ ਇਮਾਨ ਸਿੰਘ ਮਾਨ?
ਬੇਸ਼ਰਮ ਇਮਾਨ ਸਿੰਘ ਮਾਨ ਕਿਉਂ ਨਹੀਂ ਬੋਲਦਾ? ਕੱਲ ਭਾਈ ਦਲਜੀਤ ਸਿੰਘ ਬਿੱਟੂ ਜਿਹੜਾ ਖਾਲਿਸਤਾਨੀ ਕਹਾਉਂਦਾ, ਉਹ ਵੀ ਸੰਤਾਂ ਨੂੰ ਸਰਧਾ ਦੇ ਫੁੱਲ ਭੇਟ ਕਰਕੇ ਆਇਆ। ਮੈਂ ਪੁੱਛਣਾ ਚਾਹੁੰਦਾ ਬਿੱਟੂ ਜੀ ਨੂੰ ਵੀ ਆਹ ਨਕਲ ਦਰਬਾਰ ਸਾਹਿਬ ਦੀ ਬਣੀ ਹੈ, ਜਿੱਥੇ ਸੰਤ ਨੂੰ ਤੇਰੇ ਚੇਲੇ ਕਹਿੰਦੇ ਨੇ, ਦਲਜੀਤ ਸਿੰਘ ਕਹਿੰਦੇ ਚੇਲੇ ਕਹਿੰਦੇ ਨੇ ਕਿ ਅਸੀਂ ਉੱਥੇ ਦਲਜੀਤ ਸਿੰਘ ਦੇ ਚੇਲੇ ਕਿ ਅਸੀਂ ਉੱਥੇ ਝੂਲੇ ਹਟਾ ਦਿੱਤੇ।
ਅੱਛਾ।
ਉਹ ਕਹਿੰਦੇ ਸੀ ਝੂਲੇ ਹਟਾ ਦਿੱਤੇ, ਅਸੀਂ ਹੋਰ ਚੀਜ਼ਾਂ ਹਟਾ ਦਿੱਤੀਆਂ, ਸਪੀਕਰ ਹਟਾ ਦਿੱਤੇ, ਚੂੜੀਆਂ ਦਾ ਬਾਜ਼ਾਰ ਹਟਾ ਦਿੱਤਾ, ਅੰਦਰ ਦਰਬਾਰ ਸਾਹਿਬ ਅੰਦਰਲੇ ਹਮਲ
ਹੂੰ ਹਾਂ, ਬਾਹਰ ਕਰ ਦਿੱਤਾ ਗਿਆ, ਬਾਹਰ ਦਿੱਤਾ ਕਰ
ਬਾਹਰ ਕਰ ਦਿੱਤਾ ਗਿਆ। ਉਹ ਅਫਸੋਸ, ਉਹ ਸ਼ਰਮ ਕਰੋ, ਆਹ ਬਿਲਡਿੰਗ ਨਹੀਂ ਤੁਹਾਨੂੰ ਦਿਖੀ, ਤੁਸੀਂ ਇਹਦੇ ਬਾਰੇ ਕਿਉਂ ਨਹੀਂ ਬੋਲਦੇ? ਉਹ ਬੇਸ਼ਰਮ ਸਿੱਖੋ, ਕਿਉਂ ਗੁਰੂ ਦੀ ਪੱਗ ਨੂੰ ਲਾਜ ਲਾਇਆ? ਮੈਂ ਇਹ ਤੋਂ ਬਾਅਦ ਕੀ ਕੁਛ ਕਹਾਂਗਾ, ਕਿਉਂਕਿ ਤੀਸਰਾ ਦਿਨ ਆ ਮੇਰਾ ਭੁੱਖ ਹੜਤਾਲ ਦਾ, ਮਰਨ ਵਰਤ ਦਾ। ਮੈਂ ਪਾਣੀ ਵੀ ਮੂੰਹ ਨੂੰ ਨਹੀਂ ਲਾਇਆ, ਮੈਂ ਜਾਨ ਦਿਆਂਗਾ, ਲੇਕਿਨ ਇਸ ਗੱਲ ਤੋਂ ਮੈਂ ਪਿੱਛੇ ਨਹੀਂ ਹਟਾਂਗਾ।
ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਸਾਨੂੰ ਜਾਣਕਾਰੀ ਮਿਲੀ ਸੀ ਕਿ ਭਾਈ ਸਾਹਿਬ ਜੀ ਦੋ ਦਿਨ ਤੋਂ, ਅੱਜ ਤੀਸਰਾ ਦਿਨ ਹੈ, ਭੁੱਖ ਹੜਤਾਲ ਤੇ ਬੈਠੇ ਹਨ, ਮਰਨ ਵਰਤ ਤੇ ਬੈਠੇ ਹਨ ਤੇ ਅੱਜ ਤੀਸਰਾ ਦਿਨ ਹੈ ਤੇ ਸਾਨੂੰ ਜਾਣਕਾਰੀ ਮਿਲੀ ਕਿ ਕੱਲ੍ਹ ਇਹਨਾਂ ਨੂੰ ਗੁਰਦੁਆਰਾ ਸਾਹਿਬ ਤੋਂ ਬਾਹਰ ਕੱਢ ਦਿੱਤਾ ਗਿਆ। ਤਾਂ ਕਿਸੇ ਨਾਲ ਵਿਚਾਰਕ ਮਤਭੇਦ ਹੋ ਸਕਦੇ ਹਨ, ਪਰ ਇਸ ਤਰੀਕੇ ਨਾਲ ਵਤੀਰਾ ਕਿਸੇ ਨਾਲ ਕਰਨਾ ਕਿ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੋਂ ਬਾਹਰ ਕੱਢ ਦੇਣਾ, ਇਹ ਬਿਲਕੁਲ ਗਲਤ ਹੈ। ਇਹ ਸਭ ਜਾਣਦੇ ਹੋਏ ਮੈਂ ਪੋਸਟ ਵੀ ਸਾਂਝੀ ਕੀਤੀ ਸੀ, ਤਾਂ ਮੈਂ ਇਹਨਾਂ ਦੇ ਵਿਚਾਰ ਲੈਣ ਲਈ ਇੱਥੇ ਅੱਜ ਪਹੁੰਚਿਆ ਸੀ। ਇਹਨਾਂ ਦੇ ਅਸੀਂ ਵਿਚਾਰ ਸੁਣੇ ਹਨ। ਇਹ ਸਾਰੇ ਵਿਚਾਰ ਮੈਂ ਆਪ ਸਾਰਿਆਂ ਨਾਲ ਸਾਂਝੇ ਕਰ ਰਿਹਾ। ਆਪ ਜੀ ਆਪਣੇ ਵਿਚਾਰ ਕਮੈਂਟ ਰਾਹੀਂ ਸਾਂਝੇ ਕਰ ਸਕਦੇ ਹੋ। ਜਿਹੜੇ ਵੀ ਵੀਰਾਂ ਭੈਣਾਂ ਦੀ ਜ਼ਿਕਰ, ਜਿਹੜੇ ਵੀ ਜਥੇਬੰਦੀਆਂ ਜ਼ਿਕਰ ਜਾਂ ਜਿਹੜੇ ਵੀ ਮੈਂਬਰਾਂ ਜ਼ਿਕਰ ਭਾਈ ਸਾਹਿਬ ਜੀ ਨੇ ਕੀਤਾ ਹੈ, ਜੇ ਉਹ ਆਪਣੇ ਕੋਈ ਵਿਚਾਰ ਦੇਣਾ ਚਾਹੁੰਦੇ ਹਨ, ਉਹ ਵੀ ਸਾਨੂੰ ਦੱਸਣ, ਅਸੀਂ ਉਹਨਾਂ ਦੇ ਵਿਚਾਰ ਵੀ ਸਾਂਝੇ ਕਰੀਏ, ਕਿਉਂਕਿ ਇਹ ਵਿਚਾਰ ਭਾਈ ਸਾਹਿਬ ਦੇ ਹਨ। ਠੀਕ ਹੈ ਜੀ। ਤੇ ਮੇਰਾ ਫਰਜ਼ ਹੁੰਦਾ ਕਿ ਮੈਂ ਅਭੀ ਤੱਕ ਸਿਰਫ ਜਾਣਕਾਰੀ ਪਹੁੰਚਾਵਾਂ ਤੇ ਜਾਣਕਾਰੀ ਪਹੁੰਚਾਉਂਦੇ ਹੋਏ ਪੇਸ਼ਕਾਰੀ ਕਰਦੇ ਮੇਰੇ ਤੋਂ ਕੋਈ ਗੱਲ ਗਲਤ ਕਹੀ ਗਈ ਹੋਵੇ, ਉਹਦੇ ਲਈ ਮਾਫੀ ਚਾਹੁੰਦਾ ਹਾਂ। ਮੇਰੀ ਗਲਤੀ ਮੇਰੇ ਧਿਆਨ 'ਚ ਜ਼ਰੂਰ ਲਿਆਇਓ। ਬਾਕੀ ਮੈਂ ਫਿਰ ਤੋਂ ਬੇਨਤੀ ਕਰਦਾ ਹਾਂ ਜੀ, ਭਾਈ ਸਾਹਿਬ ਜੀ ਬੈਠੇ ਤਿੰਨ ਦਿਨ ਹੋ ਗਏ ਬੈਠੇ ਹੋਏ। ਅਸੀਂ ਬਹੁਤ ਕੌਮ ਦੇ ਹੀਰੇ ਗਵਾ ਚੁੱਕੇ ਹਾਂ, ਇੱਕ ਹੋਰ ਹੀਰਾ ਆਪਾਂ ਨਾ ਗਵਾ ਲਈਏ। ਤਾਂ ਸ਼੍ਰੋਮਣੀ ਕਮੇਟੀ ਨੂੰ, ਸਿੱਖ ਜਥੇਬੰਦੀਆਂ ਨੂੰ ਬੇਨਤੀ ਕਿ ਭਾਈ ਸਾਹਿਬ ਦੀ ਇੱਕ ਵਾਰ ਗੱਲ ਤਾਂ ਸੁਣੋ ਜੀ, ਗੱਲ ਤਾਂ ਸੁਣਨੀ ਚਾਹੀਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।